ਮਾਣ ਮਹਿਸੂਸ ਹੋ ਰਿਹਾ ਹੈ ਜਾ ਕੇ ਅਸੀਂ ਪਿੰਡ ਹੇਰਾ ਨਗਰ ਦੇ ਲਈ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਹਾਂ ਅਸੀਂ ਚਾਰ ਜਣੇ, ਤੇ ਇਸ ਲਈ ਸਾਡੇ ਉਸਤਾਦ ਭਾਈ ਹਰਪ੍ਰੀਤ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਸਾਡੇ ਪਿੰਡ ਦੇ NRI ਵੀਰ ਭਾਈ ਲਖਵੀਰ ਸਿੰਘ ਜੀ, ਜਸਵੀਰ ਸਿੰਘ ਜੀ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜਿੱਥੋਂ ਕਿੱਥੋਂ ਵੀ ਸਾਨੂੰ ਲੋੜ ਪੈਂਦੀ ਆ, ਉਹ ਸਾਡੇ ਨਾਲ ਮੋਢਾ ਜੋੜ ਕੇ ਨਾਲ ਖੜਦੇ ਨੇ।
ਜੋ 8ਵੀਂ ਨੈਸ਼ਨਲ ਚੈਂਪੀਅਨਸ਼ਿਪ ਜੋ ਮਸਤੂਆਣਾ ਸਾਹਿਬ ਵਿਖੇ, ਉਹਦੇ ਵਿੱਚ ਜੋ ਇੱਕ ਪਿੰਡਾਂ ਦੇ ਵਿੱਚੋਂ ਬੱਚੇ ਆਪਣੇ ਗੱਤਕਾ ਜੋ ਆਪਣੀ ਵਿਰਾਸਤ ਖੇਡ ਨੂੰ ਸਾਂਭ ਕੇ ਰੱਖਿਆ, ਤੇ ਉਹਦੇ ਵਿੱਚ ਜੋ ਅੱਜ ਇੱਕ ਹੇਰਾਂ ਪਿੰਡ ਦੇ ਬੱਚਿਆਂ ਨੇ 4 Gold ਮੈਡਲ ਪ੍ਰਾਪਤ ਕੀਤੇ, ਉਹਦੇ ਵਿੱਚ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਪਿੰਡਾਂ ਦੇ ਵਿੱਚ ਇਹ ਉਪਰਾਲੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਹੋਰ ਖੇਡਾਂ ਨੂੰ ਪ੍ਰਫੁੱਲਤ ਕਰ ਰਹੇ ਆ ਤੇ ਗੱਤਕੇ ਨੂੰ ਸਹਿਯੋਗ ਵੀ ਬਹੁਤ ਘੱਟ ਮਿਲ ਰਿਹਾ, ਕਿਉਂਕਿ ਜੇ ਆਪਾਂ ਕਬੱਡੀ ਜਾਂ ਹੋਰ ਖੇਡਾਂ ਦੀ ਗੱਲ ਕਰੀਏ, ਉੱਥੇ ਬੜਾ ਹੀ ਪੈਸਾ ਜਾਂ ਆਪਾਂ ਹੋਰ ਖੇਡਾਂ ਤੇ ਲਾ ਰਹੇ ਆ, ਪਰ ਗੱਤਕੇ ਦੇ ਵਿੱਚ ਸਹਿਯੋਗ ਬਹੁਤ ਘੱਟ ਮਿਲਦਾ। ਤੇ ਉਹਦੇ ਵਿੱਚੋਂ ਇਹ ਬੱਚਿਆਂ ਨੂੰ ਦੇਖ ਕੇ ਖੁਸ਼ੀ ਮਿਲਦੀ ਹੈ ਵੀ ਅੱਜ ਇਹ 4 ਬੱਚੇ ਗੋਲਡ ਮੈਡਲ ਆਏ ਆ, ਕੱਲ ਨੂੰ ਆਸ ਕਰਦੇ ਆ ਵੀ ਹੇਰਾ ਨਗਰ ਦੇ ਵਿੱਚੋਂ 10-12 ਬੱਚੇ ਇਸ ਖੇਡ ਦੇ ਵਿੱਚ ਪਾਰਟਿਸਿਪੇਟ ਕਰਨ ਤੇ 10-12 ਬੱਚੇ ਹੀ ਗੋਲਡ ਮੈਡਲ ਪ੍ਰਾਪਤ ਕਰਨ।
ਸੋ ਜਿਹੜਾ ਹੇਰਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਆ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਬੱਚੇ ਗੋਲਡ ਮੈਡਲ ਜਿੱਤ ਕੇ ਆਏ ਆ, ਸੋ ਇਹਨਾਂ ਨੂੰ ਇਹਨਾਂ ਦੇ ਉਸਤਾਦ ਸਾਹਿਬ ਭਾਈ ਸਾਹਿਬ ਹਰਪ੍ਰੀਤ ਸਿੰਘ ਜੀ ਠੂਰ ਤੇ ਇਹਨਾਂ ਦੇ ਪਰਿਵਾਰਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਆ। ਸੋ ਜਿਹੜੇ ਆਪਣੇ ਬੱਚਿਆਂ ਦੇ ਨਾਲ ਪ੍ਰੋਪਰ ਸਹਿਯੋਗ ਦਿੰਦੇ ਆ ਔਰ ਬਹੁਤ ਮਿਹਨਤ ਕਰਾਉਂਦੇ ਆ। ਸੋ ਇਹ ਜਿਹੜਾ ਮਸਤੂਆਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ 8ਵਾਂ ਜਿਹੜਾ ਨੈਸ਼ਨਲ ਮਤਲਬ ਪੱਧਰ ਦੀਆਂ ਖੇਡਾਂ ਹੋਈਆਂ, ਜਿਹਦੇ ਵਿੱਚ 26 ਰਾਜਾਂ ਦੇ ਮਤਲਬ ਬੱਚਿਆਂ ਨੇ ਭਾਗ ਲਿਆ, ਜਿਹਦੇ ਵਿੱਚ ਤਕਰੀਬਨ 1600 ਬੱਚਾ ਪਾਰਟਿਸਪੇਟ ਕੀਤਾ। ਔਰ ਉਹਨਾਂ ਮੁਕਾਬਲਿਆਂ ਦੇ ਵਿੱਚੋਂ ਸਾਡੇ ਹੇਰਾ ਨਗਰ ਦੇ ਬੱਚੇ 4 ਬੱਚੇ ਜਿਹੜੇ ਗੋਲਡ ਮੈਡਲ ਲੈ ਕੇ ਅੱਜ ਹੇਰਾਂ ਦੀ ਧਰਤੀ ਤੇ ਵਾਪਸ ਪਹੁੰਚੇ ਆ।
ਜੋ ਬੱਚੇ ਗੋਲਡ ਮੈਡਲ ਲੈ ਕੇ ਆਏ ਨੇ, ਜੋ ਮਸਤੂਆਣਾ ਸਾਹਿਬ ਵਿਖੇ ਚੈਂਪੀਅਨਸ਼ਿਪ ਹੋਈ, ਗੁਰਸੇਵਕ ਸਿੰਘ, ਗੁਰਜਿੰਦਰ ਸਿੰਘ ਤੇ ਹੋਰ ਵੀ ਨਾਲ ਜਿੰਨੇ ਬੱਚੇ ਸਨ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਪਿੰਡ ਵੱਲੋਂ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਪਿੰਡ ਦੇ ਵਿੱਚ ਜੀਓ ਆਇਆਂ ਆਖਿਆ ਗਿਆ। ਇਹ ਬੱਚਿਆਂ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਤਾਂ ਇਸ ਸਮੇਂ ਰਾਏਕੋਟ ਦੇ ਇਤਿਹਾਸਿਕ ਨਗਰ ਪਿੰਡ ਹੇਰਾਂ 'ਚ ਖੁਸ਼ੀ ਦੀ ਲਹਿਰ ਦੌੜ ਰਹੀ ਹੈ। ਦੱਸ ਦਈਏ ਕਿ ਪਿੰਡ ਦੇ ਵਿੱਚ 4 ਗੋਲਡ ਮੈਡਲ ਜਿੱਤਣ ਵਾਲੇ ਖਿਡਾਰੀ ਪਹੁੰਚੇ ਨੇ, ਜਿਸ ਮੌਕੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਨਿੱਘਾ ਤੇ ਭਰਵਾਂ ਸਵਾਗਤ ਕੀਤਾ ਗਿਆ ਹੈ। ਦੱਸ ਦਈਏ ਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਹੋਏ ਨੈਸ਼ਨਲ ਪੱਧਰ ਦੇ ਗੱਤਕਾ ਮੁਕਾਬਲੇ 'ਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਖਿਡਾਰੀ ਭਵਨਪ੍ਰੀਤ ਸਿੰਘ, ਗੁਰਜਿੰਦਰ ਸਿੰਘ, ਹਰਜਿੰਦਰ ਸਿੰਘ ਤੇ ਗੁਰਸੇਵਕ ਸਿੰਘ ਸਮੇਤ ਉਹਨਾਂ ਦੇ ਕੋਚ ਹਰਪ੍ਰੀਤ ਸਿੰਘ ਹਠੂਰ ਦਾ ਸਵਾਗਤ ਕੀਤਾ ਗਿਆ ਹੈ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਜੋ ਹੈ ਖਿਡਾਰੀਆਂ ਤੇ ਉਸ ਦੇ ਕੋਚ ਨੂੰ ਲੱਡੂਆਂ ਨਾਲ ਜੋ ਹੈ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਤੇ ਇਸੇ ਖੁਸ਼ੀ 'ਚ ਪਿੰਡ ਵਾਸੀਆਂ ਵੱਲੋਂ ਜੋ ਹੈ ਪੂਰੇ ਪਿੰਡ 'ਚ ਢੋਲ ਢਮੱਕੇ ਦੇ ਨਾਲ ਗੇੜਾ ਕੱਢਿਆ ਗਿਆ ਹੈ।
ਸਾਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜਾ ਕੇ ਅਸੀਂ ਪਿੰਡ ਹੇਰਾ ਨਗਰ ਦੇ ਲਈ Gold ਮੈਡਲ ਜਿੱਤ ਕੇ ਲੈ ਕੇ ਆਏ ਹਾਂ ਅਸੀਂ ਚਾਰ ਜਣੇ ਤੇ ਇਸ ਲਈ।